ਬਾਬਾ ਜਰਨੈਲ ਸਿੰਘ ਜੀ ਦੀ ਤਸਵੀਰ ਤੋਂ ਡਰੀ ਜਾ ਰਹੀ ਹੈ ਅੱਜ ਦੀ ਸਰਕਾਰ, ਉਹ ਕਿੰਨੇ ਕੁ ਅਣਖੀ ਹੋਣਗੇ, ਉਹ ਕਿੰਨੇ ਕੁ ਵੱਡੇ ਸੂਰਬੀਰ ਹੋਣਗੇ ਜਿਹੜੇ ਤਸਵੀਰਾਂ ਤੋਂ ਡਰੀ ਜਾ ਰਹੇ ਆ। ਬਾਬਾ ਜਰਨੈਲ ਸਿੰਘ ਜੀ ਦੀ ਉੱਨੀ ਸੌ ਚੁਰਾਸੀ ਦੇ ਵਿੱਚ ਸ਼ਹਾਦਤ ਹੋ ਗਈ, ਅੱਜ ਵੀ ਤਸਵੀਰ ਤੋਂ ਡਰਦੇ ਨੇ। ਕਿਸੇ ਕਵੀ ਨੇ ਬਹੁਤ ਖੂਬਸੂਰਤ ਸ਼ੇਰ ਲਿਖਿਆ, ਤੂੰ ਲੜਿਆ ਮੈਦਾਨੇ ਜੰਗ ਅੰਦਰ, ਉਦੋਂ ਡਰਦੇ ਸੀ ਤੇਰੇ ਤੀਰ ਕੋਲੋਂ, ਤੂੰ ਸ਼ਹੀਦੀ ਦਾ ਜਾਮ ਪੀ ਗਿਆ ਏ, ਅੱਜ ਡਰਦੇ ਨੇ ਤੇਰੀ ਤਸਵੀਰ ਕੋਲੋਂ। ਉਹ ਭੋਲਿਓ, ਤਸਵੀਰ ਤੋਂ ਹੀ ਡਰੀ ਜਾ ਰਹੇ ਹੋ। ਮੈਂ ਉਹਨਾਂ ਡਰਾਈਵਰਾਂ ਭਰਾਵਾਂ ਦਾ ਸਤਿਕਾਰ ਕਰਦਾ ਜਿਨ੍ਹਾਂ ਨੇ ਆਪਣੀਆਂ ਬੱਸਾਂ ਦੇ ਉੱਪਰ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਤਸਵੀਰ ਲਾਈ ਹੈ, ਤੇ ਉਹਨਾਂ ਡਰਾਈਵਰ ਭਰਾਵਾਂ ਨੂੰ ਮੈਂ ਇਹ ਬੇਨਤੀ ਵੀ ਕਰਦਾ ਹਾਂ, ਤੁਸੀਂ ਹੁਣ ਜੁਰਤ ਵਿਖਾਉਣੀ ਹੈ ਵੀ ਅਸੀਂ ਬਾਬਾ ਜਰਨੈਲ ਸਿੰਘ ਜੀ ਨਾਲ ਦਿਲ ਤੋਂ ਪਿਆਰ ਕਰਦੇ ਹਾਂ, ਕਿਉਂਕਿ ਬਾਬਾ ਜਰਨੈਲ ਸਿੰਘ ਜੀ ਸਾਡੇ ਵਾਸਤੇ ਕੋਈ ਆਮ ਸ਼ਖਸੀਅਤ ਨਹੀਂ। ਸਰਕਾਰ ਵਾਸਤੇ ਹੋਣਗੇ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ, ਸਾਡੇ ਵਾਸਤੇ ਉਹ ਕੌਮ ਦੇ ਜਰਨੈਲ ਨੇ, ਸਾਡੇ ਵਾਸਤੇ।